ਵੀਰਵਾਰ ਦੇ ਦਿਨ ਪੂਰੇ ਦੇਸ਼ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਗਿਆ। ਹਰ ਵੱਡੇ ਛੋਟੇ ਸ਼ਹਿਰ, ਪਿੰਡ, ਕਸਬਿਆਂ ਵਿੱਚ ਤਿਉਹਾਰ ਦੀਆਂ ਰੌਣਕਾਂ ਦੇਖਣ ਨੂੰ ਮਿਲੀਆਂ। ਕਿਤੇ ਫੁੱਲਾਂ ਨਾਲ ਹੋਲੀ ਤੇ ਕਿਤੇ ਰੰਗਾਂ ਨਾਲ ਹੋਲੀ ਖੇਡੀ ਗਈ। ਹਿੰਦੂ ਧਰਮ ਨਾਲ ਸੰਬੰਧਿਤ ਹੋਲੀ ਦੇ ਤਿਉਹਾਰ ਦੀ ਰੌਣਕ ਉਸ ਵੇਲੇ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਮੁਸਲਿਮ ਤੇ ਸਿੱਖ ਭਾਈਚਾਰਾ ਵੀ ਇਸ ਤਿਉਹਾਰ ਦਾ ਪੂਰਾ ਆਨੰਦ ਲੈਂਦਾ ਹੈ। ਪੰਜਾਬ ਦੇ ਮਲੇਰਕੋਟਲਾ ਸ਼ਹਿਰ ਨੂੰ ਗੁਰੂਆਂ, ਪੀਰਾਂ ਤੇ ਰਿਸ਼ੀ ਮੁਨੀਆਂ ਦਾ ਆਸ਼ੀਰਵਾਦ ਮਿਲਿਆ ਹੋਇਆ ਹੈ। ਇਸੇ ਲਈ ਇੱਥੋਂ ਦੇ ਮੁਸਲਮਾਨ ਭਾਈਚਾਰਾ ਹਰ ਤਿਉਹਾਰਾਂ ਵਿੱਚ ਵੱਧ ਚੜ੍ਹ ਕੇ ਸ਼ਾਮਿਲ ਹੁੰਦਾ ਹੈ। ਇਸੇ ਤਰ੍ਹਾਂ ਮਲੇਰਕੋਟਲਾ ਵਾਸੀਆਂ ਨੇ ਅੱਜ ਚਾਅ ਨਾਲ ਤੇ ਨੱਚ ਟੱਪ ਕੇ ਹੋਲੀ ਦਾ ਤਿਉਹਾਰ ਮਨਾਇਆ ਗਿਆ।
ਇਹ ਅੱਜ ਦਾ ਜਿਹੜਾ ਉਤਸਵ ਹੈ, ਇਹ ਆਪਣੇ ਆਪ ਵਿੱਚ ਇੱਕ ਐਸੀ ਵਿਲੱਖਣ ਮਿਸਾਲ ਹੈ। ਦੇਖੋਗੇ, ਅਸੀਂ ਸਾਰੇ ਧਰਮਾਂ ਦੇ ਲੋਕ, ਕੋਈ ਸਾਡੇ ਵਿੱਚ ਮਤਭੇਦ ਨਹੀਂ ਹੈ, ਇਸ ਤਰ੍ਹਾਂ ਰਲ ਕੇ ਮਨਾ ਰਹੇ ਹਾਂ। ਰੰਗ ਬਰੰਗੇ ਫੁੱਲ ਤੇ ਨਾਲ ਰੰਗ, ਅਸੀਂ ਸਾਰੇ ਰੰਗ ਇੱਕ ਦੂਸਰੇ ਦੇ ਪਿਆਰ ਵਿੱਚ ਤੇ ਭਾਈਚਾਰਕ ਸਾਂਝ ਦੇ ਵਿੱਚ। ਇਹੀ ਸੁਨੇਹਾ ਅਸੀਂ ਦੇਸ਼ ਵਾਸੀਆਂ ਨੂੰ ਦਿੰਦੇ ਹਾਂ। ਇਸ ਤਰ੍ਹਾਂ ਹੀ ਅਸੀਂ ਦੇਸ਼ ਨੂੰ ਖੁਸ਼ਹਾਲ ਬਣਾ ਸਕਦੇ ਹਾਂ, ਆਪ ਹੀ ਖੁਸ਼ਹਾਲ ਬਣ ਸਕਦੇ ਹਾਂ।
ਡਾਕਟਰ ਸਤੀਸ਼ ਕਪੂਰ ਜੀ ਨੇ ਸਾਨੂੰ ਆਪਣੀ ਰਿਹਾਇਸ਼ ਉੱਤੇ ਇਨਵਾਈਟ ਕੀਤਾ ਸੀ ਹੋਲੀ ਮਨਾਉਣ ਲਈ। ਅਸੀਂ ਸਾਰੇ ਰਲ ਮਿਲ ਕੇ ਹੋਲੀ ਦਾ ਤਿਉਹਾਰ, ਦੀਵਾਲੀ ਦਾ, ਦੁਸਹਿਰੇ ਦਾ, ਈਦ ਔਰ ਬਕਰਾ ਈਦ ਸਾਰੇ ਅਸੀਂ ਰਲ ਮਿਲ ਕੇ ਮਨਾਉਂਦੇ ਹਾਂ। ਇਸ ਕਰਕੇ ਅਸੀਂ ਹੋਲੀ ਦਾ ਤਿਉਹਾਰ ਅੱਜ ਫੁੱਲਾਂ ਨਾਲ ਮਨਾਇਆ ਔਰ ਰੰਗਾਂ ਨਾਲ ਬੜਾ ਵਧੀਆ ਅਸੀਂ ਇੰਜੋਏ ਕੀਤਾ। ਇਹ ਸਿਹਰਾ ਸਾਰਾ ਅਸੀਂ ਆਪਣੇ ਡਾਕਟਰ ਸਤੀਸ਼ ਕਪੂਰ ਜੀ ਨੂੰ ਦੇ ਰਹੇ ਹਾਂ ਔਰ ਸਾਰੇ ਦੇਸ਼ ਵਾਸੀਆਂ ਨੂੰ ਕਹਿ ਰਹੇ ਹਾਂ ਕਿ ਰਲ ਮਿਲ ਕੇ ਆਪਣਾ ਇਹ ਤਿਉਹਾਰ ਮਨਾਇਆ ਕਰੋ।
ਦੇਖੋ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਸਾਰੇ ਭਾਈਚਾਰੇ ਦੇ ਲੋਕ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਮੇਰੇ ਇਹ ਹੋਲੀ ਦਾ ਤਿਉਹਾਰ ਮਨਾ ਰਹੇ ਨੇ ਅਤੇ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ ਹੈ। ਇਹਨਾਂ ਰੰਗਾਂ ਦੇ ਤਿਉਹਾਰ ਦੀ ਤਰ੍ਹਾਂ ਬੇਸ਼ੱਕ ਨੇਚਰ ਦੇ ਵਿੱਚ ਕਾਫੀ ਸਾਰੇ ਰੰਗ ਨੇ ਅਤੇ ਸਾਰੇ ਰੰਗ ਅਲੱਗ-ਅਲੱਗ ਨੇ, ਬਟ ਜਦੋਂ ਸਾਰੇ ਰਲ ਕੇ ਇੱਕ ਜਗ੍ਹਾ 'ਤੇ ਇੱਦਾਂ ਦੇ ਤਿਉਹਾਰ ਮਨਾਉਂਦੇ ਨੇ ਤਾਂ ਡੈਫੀਨੇਟਲੀ ਉੱਥੇ ਇੱਕ ਭਾਈਚਾਰੇ ਦੀ ਸਾਂਝ, ਇੱਕ ਉਦੇਸ਼ ਆਉਂਦਾ ਹੈ। ਇੱਕ ਦੁਨੀਆ ਦੇ ਵਿੱਚ ਸਾਡੇ ਜਿੱਦਾਂ ਕਿ ਇੱਕ ਭਾਰਤ ਇੱਕ ਹੁਣ ਕਾਫੀ ਰੰਗਾਂ ਦਾ ਦੇਸ਼ ਹੈ, ਕਾਫੀ ਧਰਮਾਂ ਦਾ ਦੇਸ਼ ਹੈ, ਬਟ ਸਾਰੇ ਲੋਕ ਇੱਥੇ ਮਿਲ ਜੁਲ ਕੇ ਰਹਿੰਦੇ ਹਨ।
ਤੁਸੀਂ ਦੇਖਿਆ ਕਿ ਇਹ ਸਤੀਸ਼ ਕਪੂਰ ਡਾਕਟਰ ਜੀ ਜਿਨ੍ਹਾਂ ਸਿਹਰਾ ਜਾਂਦਾ, ਜੇ ਉਹ ਹਰ ਸਾਲ ਹਰ ਤਿਉਹਾਰ ਜਿਹੜਾ ਹੈਗਾ ਉਹ ਰਲ ਮਿਲ ਕੇ ਮਨਾਉਂਦੇ ਹਨ। ਇਸ ਹੋਲੀ ਨੂੰ ਵੀ ਉਹਨਾਂ ਨੇ ਹਰ ਧਰਮ ਦੇ ਲੋਕਾਂ ਨਾਲ ਮਿਲ ਕੇ ਮਨਾ ਕੇ ਹੋਰ ਲੋਕਾਂ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਆਓ ਮਿਲ ਜੁਲ ਕੇ ਆਪਾਂ ਆਪਸੀ ਭਾਈਚਾਰਕ ਦੀ ਸਾਂਝ ਨੂੰ ਹੋਰ ਵਧਾਈਏ। ਮਲੇਰਕੋਟਲਾ ਤੋਂ ਕੈਮਰਾਮੈਨ ਜੱਗੀ ਦੇ ਨਾਲ ਸੁੱਖਾ ਖੇੜੀਵਾਲਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।